ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਬਲਟਾਣੇ ਦਾ ਸ਼ਮਸ਼ਾਨ ਘਾਟ। ਦੇਖੋ ਦੁਰਦਸ਼ਾ ਸ਼ਮਸ਼ਾਨ, ਆਪਾਂ ਦੇਖਦੇ ਹਾਂ ਸ਼ਮਸ਼ਾਨ ਘਾਟ ਦੀ। ਬਲਟਾਣਾ ਪਿੰਡ ਜਿਹਨੂੰ ਐਮਸੀ ਏਰੀਆ ਕਹਿੰਦੇ ਆ, ਸਭ ਤੋਂ ਪੁਰਾਣੀ ਐਮਸੀ ਏਰੀਆ। ਸੇਵਾ ਵਿਚਾਰਾ ਸਾਰਾ ਪਾਣੀ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਬਾਤ। ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ, ਲਾਸਟ ਤੇ ਆਖਰੀ ਘਰ ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ। ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਸੰਸਕਾਰ ਕਰਨਾ ਪੈ ਜੀ ਅੱਜ, ਕਿਆ ਕਰੇਂਗੇ ਉਰੇ? ਕਿੱਥੇ ਉਰੇ ਉਹ ਕਰੇਂਗੇ ਦੱਸ?
ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਹੈ, ਪਿੰਡਾਂ ਦੇ ਵਿੱਚ ਜਾ ਕੇ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ ਭੈਣ ਚੋ, ਇੰਨੀ ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
MC area.
ਪਿੰਡਾਂ ਦਾ ਜੀ ਉਹ ਹਾਲ ਹੈ ਜੀ।
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ, ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ, ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ ਸਾਲਾ 52-52 ਹਜ਼ਾਰ, ਲੱਖ ਲੱਖ ਰੁਪਇਆ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਬੰਦੇ ਨੂੰ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਹੋਏ ਆ।
ਮੈਂ ਕਹਿ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਕੱਢ ਗਿਆ ਮਾਤਾ ਕੱਲ ਸਾਹ ਲੈ ਕੇ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ। ਆਹ ਲੇਕਿਨ ਹੁਣ ਦੇਖੀ ਲਓ, ਆਹ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ, ਦੁਨੀਆ ਦਾ ਉੱਪਰ ਚੱਲਣਾ ਪੈਂਦਾ ਨਾਲ।
ਥੋੜਾ ਉੱਪਰ ਕਰਕੇ ਰੱਖ ਦੇ, ਉੱਪਰ ਕਰ ਦੇ, ਉੱਪਰ ਕਰ ਦੇ।
ਲਿਆਓ ਪੁੱਠੇ ਜਿਹੇ ਫੜਾ ਦੇ।